ਨੂੰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਅਗਵਾਈ ਦੇ ਹੇਠ ਮੈਂ ਗੁਰਦੇਵ ਸਿੰਘ ਪ੍ਰੈਸ ਸਕੱਤਰ। ਅੱਜ 19 ਤਰੀਕ ਹੋ ਚੁੱਕੀ ਏ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਲੱਠਾ ਏ। ਸਾਡੇ ਖਨੌਰੀ ਬਾਰਡਰ ਤੇ ਅਸੀਂ ਇਸ ਟਾਈਮ ਜਗਜੀਤ ਸਿੰਘ ਮੰਡ ਨਾਲ ਗੱਲਬਾਤ ਕਰ। ਹਾਂ ਮੰਡ ਸਾਹਿਬ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰਦੇਵ ਸਿੰਘ ਬੜਾ ਸਾਡਾ ਯੋਧਾ, ਪਿਛਲੇ ਸਾਲ ਵੀ ਪਿਛਲੇ ਅੰਦੋਲਨ ਦੇ ਵਿੱਚ ਤੇ ਅੰਦੋਲਨ 2 ਦੇ ਵਿੱਚ ਵੀ ਹੁਣ ਇਹਦੀ ਬੜੀ ਸੇਵਾ ਗੁਰਦੇਵ ਸਿੰਘ ਦੀ। ਤੇ ਘਰ ਪਰਿਵਾਰ ਬੱਚਿਆਂ ਹਰ ਇੱਕ ਦੇ ਹੁੰਦੇ ਆ, ਪਰ ਇਹ ਫਿਰ ਵੀ ਸਾਰਾ ਕੁਝ ਤਿਆਗ ਕੇ ਸੇਵਾ ਕਰਨ ਡਿਆ। ਮੈਂ ਨਾ ਬਹੁਤ ਯੋਧਾ। ਸੋ ਅੱਜ 19 ਤਰੀਕ ਆ।
ਹਾਂਜੀ।
ਤੀਸਰਾ ਮਹੀਨਾ।
ਹਾਂਜੀ।
2025।
ਹਾਂਜੀ।
ਅੱਜ ਸੈਂਟਰ ਦੇ ਨਾਲ ਮੀਟਿੰਗ ਕਰਨ ਆਪਣੇ ਆਗੂ ਗਏ ਆ।
ਹਾਂਜੀ।
ਮਹਾਰਾਜ ਕਿਰਪਾ ਕਰੇ ਤੇ ਗੱਲ ਜਿਹੜੀ ਗੇਟ ਦੀ ਜਿਹੜੀ ਨੇੜੇ ਲੱਗੇ।
ਹਾਂਜੀ।
ਤੇ ਜਿਹੜੀ ਆਪਣੀਆਂ ਮੰਗਾਂ ਸੈਂਟਰ ਸਰਕਾਰ ਦੇ ਜਿਹੜੇ ਆਉਣ ਉਧਰੋਂ ਨੁਮਾਇੰਦੇ ਉਹ ਮੰਨਣ।
ਹਾਂਜੀ।
ਤੇ ਛੇਤੀ ਛੇਤੀ ਸਾਰੇ ਖੁਸ਼ੀ ਨਾਲ ਕਿਸਾਨ ਆਪਣੇ ਘਰਾਂ ਨੂੰ ਜਾ ਕੇ ਤੇ ਆਪਣੇ ਪਰਿਵਾਰ ਦੇ ਵਿੱਚ ਬੈਠਣ। ਘਰ ਘਰ ਬਾਰ ਹੁੰਦਿਆਂ, ਕੋਠੀਆਂ ਕਾਰਾਂ ਸਭ ਕੁਝ ਹੁੰਦਿਆਂ ਬੰਦੇ ਇੱਥੇ ਰੋਡ ਦੇ ਉੱਪਰ ਆਪਣੇ ਘਰ ਛੱਡ ਕੇ, ਸੁੱਖਾਂ ਨੂੰ ਛੱਡ ਕੇ ਬੈਠੇ ਆ। ਰੋਡ ਦੇ ਉੱਪਰ ਬਹਿਣਾ ਬਹੁਤ ਔਖਾ, ਕਹਿ ਦੇਣਾ ਸੌਖਾ ਕਿਤੇ ਵੀ।
ਹਾਂਜੀ।
ਘਰ ਤੋਂ ਬਾਹਰ ਇੱਕ ਰਾਤ ਵੀ ਕੱਟਣੀ ਬੜੀ ਔਖੀ ਆ। ਸੋ ਆਪ ਹੀ ਕੱਪੜੇ ਧੋ ਕੇ ਪਰਿਵਾਰ ਹੁੰਦਿਆਂ ਇਹਨਾਂ ਲੋਕਾਂ ਨੇ ਮਿਹਨਤ ਕਰ ਰਹੇ ਆ ਸਾਰੇ ਦੇਸ਼ ਵਾਸਤੇ, ਸਾਰੇ ਦੇਸ਼ ਦਾ ਜਿਹੜਾ ਹੱਕ ਲੈਣ ਵਾਸਤੇ।
ਜਗਜੀਤ ਸਿੰਘ ਮੰਡ, ਤੁਸੀਂ ਸੂਬਾ ਆਗੂ ਆ, ਤੁਸੀਂ ਜਦੋਂ ਮੀਟਿੰਗਾਂ ਲਾਉਂਦੇ ਜੇ, ਮੀਟਿੰਗਾਂ ਦੇ ਵਿੱਚ ਜਿਹੜੇ ਖਨੌਰੀ ਬਾਰਡਰ ਨੂੰ ਤੁਸੀਂ ਤਿਆਰ ਕਰਕੇ ਜਥੇ ਭੇਜਦੇ?
ਹਾਂਜੀ, ਹਾਂਜੀ, ਫਿਰ ਪਿੰਡਾਂ ਦੇ ਵਿੱਚੋਂ ਹਰ ਇੱਕ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨਾਲ ਜੁੜੀਆਂ, ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ, ਆਪਣੇ ਆਪਣੇ ਜਥੇਬੰਦੀਆਂ ਦੇ ਵਿੱਚੋਂ ਜਾ ਕੇ, ਜ਼ੋਨਾਂ ਦੇ ਵਿੱਚੋਂ ਜਾ ਕੇ, ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਮੀਟਿੰਗਾਂ ਲਾ ਕੇ ਘੱਲਦੇ ਆ।
ਹਾਂਜੀ। ਹਾਂਜੀ।
ਉਹ ਇੱਧਰ ਨੂੰ ਫਿਰ ਉਹ ਤਿਆਰੀ ਕਰ ਕਰਕੇ ਵੀ ਕਿਸਾਨ ਜਿਹੜੇ ਨਾਲ ਜੁੜੇ ਜਥੇਬੰਦੀਆਂ ਨਾਲ, ਉਹ ਆਪਣੇ ਆਪ ਇੱਧਰ ਨੂੰ ਛਾਲਾਂ ਮਾਰ ਮਾਰ ਆਉਂਦੇ ਆ ਵੀ ਸਾਡੀ ਵਾਰੀ ਆ, ਹੁਣ ਸਾਡੀ ਵਾਰੀ ਆ। ਆਪਣੀ ਵਾਰੀ ਦੇ ਹਿਸਾਬ ਨਾਲ ਬਾਰਡਰਾਂ ਦੇ ਉੱਪਰ ਡਟੇ ਕਿਸਾਨ ਲੋਕਾਂ ਦੀਆਂ ਹੱਕੀ ਮੰਗਾਂ ਵਾਸਤੇ, ਲੋਕਾਂ ਨੂੰ ਹੱਕ ਮਿਲੇ ਤੇ ਜਿਹੜੀ ਸਾਡੀ ਫਸਲ ਆ ਉਹਦਾ ਸਹੀ ਮੁੱਲ ਮਿਲ ਸਕੇ ਤੇ ਲੋਕ ਕਰਜ਼ੇ ਤੋਂ ਮੁਕਤ ਹੋ ਸਕਣ ਤੇ ਪਰਿਵਾਰ ਖੁਸ਼ਹਾਲ ਹੋ ਸਕਣ ਜੀ।
ਜਗਜੀਤ ਸਿੰਘ ਮੰਡ ਸਾਹਿਬ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਜਿਹੜੇ ਅਸੀਂ 13 ਫਰਵਰੀ ਤੋਂ 2024 ਤੋਂ ਲੈ ਕੇ ਹੁਣ 2025 ਹੋ ਚੁੱਕਾ ਹੈ, ਅੱਜ 19 ਤਰੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 19 ਤਰੀਕ ਆ, ਸਾਡੀ ਜਿਹੜੀ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KKM ਦੇ ਜਿਹੜੇ ਲੀਡਰ ਆ, ਉਹ ਕੇਂਦਰ ਸਰਕਾਰ ਨਾਲ ਗੱਲ ਕਰਨ ਵਾਸਤੇ ਦਿੱਲੀ ਨੂੰ, ਚੰਡੀਗੜ੍ਹ ਨੂੰ ਚਲੇ ਗਏ ਆ। ਅੱਜ ਜਿਹੜੀ ਆ ਕਿਸਾਨੀ ਹੱਕੀ ਮੰਗਾਂ ਵਾਸਤੇ ਜਿਹੜੀ ਆ ਉੱਥੇ ਗੱਲਬਾਤ ਚੱਲੂਗੀ। ਸਤਿਗੁਰੂ ਜੀ ਕਿਰਪਾ ਕਰਨ, ਸਰਕਾਰ ਨੂੰ ਵੀ ਸੁਮੱਤ ਬਖਸ਼ਣ, ਉਹਨਾਂ ਦੇ ਜਿਹੜੇ ਉਹ ਆਏ ਹੋਏ ਆਗੂ ਆ, ਉਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਰਨ ਤੇ ਕਿਸਾਨ ਆਪੋ ਆਪਣੇ ਪਰਿਵਾਰਾਂ ਨੂੰ ਜਾ ਕੇ ਸੁੱਖ ਸ਼ਾਂਤੀ ਨਾਲ ਵਸਣ। ਹੁਣ ਵੇਖੋ ਜੀ, ਆਹ ਗੁਰੂ ਕਾ ਲੰਗਰ ਜਿਹੜਾ ਵਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਜਿਹੜੇ ਆਗੂ ਆ, ਉਹ ਇੱਥੇ ਵਰਤਾ ਰਹੇ ਆ ਤੇ ਸੰਗਤਾਂ ਜਿਹੜੀਆਂ ਨੇ ਉਹ ਛਕ ਰਹੀਆਂ ਨੇ। ਆਹ ਜਿਹੜਾ ਵਾ ਸਾਡਾ ਆਹ ਲੰਗਰ ਦਾ ਜਿਹੜਾ ਹੈੱਡਕੁਆਟਰ ਆ ਤੇ ਆਹ ਜਿਹੜਾ ਲੰਗਰ ਆ, ਇੱਧਰ ਸੰਗਤਾਂ ਜਿਹੜੀਆਂ ਨੇ, ਸਾਡੀਆਂ ਭੈਣ ਆ, ਸਾਡੇ ਵੀਰ ਨੇ, ਉਹ ਤਗੜੇ ਹੋ ਕੇ ਜਿਹੜੇ ਆ ਲੰਗਰ ਤਿਆਰ ਕਰ ਕਰਕੇ ਤੇ ਸੰਗਤਾਂ ਨੂੰ ਛਕਾ ਰਹੇ ਆ। ਆਹ ਵੇਖੋ ਸਾਡੇ ਸੀਤੋ ਸਾਹਿਬ ਸੁਖਦੇਵ ਸਿੰਘ, ਉਹ ਜਿਹੜਾ ਵੇਖੋ ਲੰਗਰ ਨੂੰ, ਪ੍ਰਸ਼ਾਦੇ ਨੂੰ ਘਿਓ ਲਾ ਲਾ ਕੇ ਤੇ ਸਰਗਲੇ ਸਰਗਲੇ ਕਰ ਕਰਕੇ ਲੋਕਾਂ ਨੂੰ ਛਕਾਉਣ ਡਏ ਆ। ਵੇਖੋ ਇਹਨਾਂ ਦੀਆਂ ਮਿਹਨਤਾਂ। ਆ ਵੇਖੋ ਸਾਡੀ ਭੈਣ ਜੀ ਆ, ਕੱਲ੍ਹ ਚੇਚੇ ਆਏ ਆ ਪਰਸੋਂ ਦੇ, ਤੇ ਆਣ ਕੇ ਤੇ ਉਦਣ ਦੀ ਇਹ ਸੇਵਾ ਕਰਨ ਡਏ ਆ। ਸਾਡਾ ਗੁਰਭੇਜ ਸਿੰਘ ਜਿਹੜਾ ਵਾ ਇਕਾਈ ਦਾ ਆਗੂ ਆ, ਪ੍ਰਧਾਨ ਆ, ਉਹ ਵੇਖੋ ਕਿੱਡੀ ਮਿਹਨਤ ਨਾਲ ਸੇਵਾ ਕਰ ਰਿਹਾ, ਲਗਨ ਨਾਲ, ਆਪਣੀ ਲਗਨ ਨਾਲ। ਤੇ ਸਾਡਾ
ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਹੀ ਸਭ ਚੱਲ ਰਿਹਾ ਜੀ।
ਹਾਂਜੀ।
ਇਹ ਗੁਰੂ ਨਾਨਕ ਸਾਹਿਬ ਨੇ ਲੰਗਰ ਲਾਇਆ 20 ਰੁਪਈਆਂ ਦਾ, ਉਹੋ ਹੀ ਲੰਗਰ ਜਿਹੜਾ ਵਾ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਆ, ਕੋਈ ਘਾਟ ਨਹੀਂ ਇੱਥੇ ਕਿਸੇ ਗੱਲ ਦੀ। ਤੇ ਮੈਂ ਅਪੀਲ ਕਰਨੀ ਚਾਹੁੰਦਾ, ਜਿਹੜੇ ਵੀਰ ਆਪਣੇ ਕਿਸਾਨ ਘਰਾਂ 'ਚ ਬੈਠੇ ਆ, ਉਹ ਵੀ ਉਹ ਮਤਲਬ ਘਰਾਂ 'ਚੋਂ ਨਿਕਲਣ ਤੇ ਅੱਜ ਹੈਗੀ ਆ ਮੀਟਿੰਗ ਆ, ਵੇਖੋ ਮਹਾਰਾਜ ਕਿਰਪਾ ਕਰੇ, ਜੇ ਮਤਲਬ ਕਿਸੇ ਬੰਨੇ ਮਤਲਬ ਗੱਲ ਲੱਗਦੀ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਸਭ ਕੁਛ ਹੋਣਾ ਵਾ। ਉਹਨਾਂ ਦੇ ਮਨ ਮਿਹਰ ਪਊਗੀ, ਉਹ ਵੀ ਗੁਰੂ ਨਾਨਕ ਸਾਹਿਬ ਵੀ ਕਿਰਪਾ ਕਰਨਗੇ ਤੇ ਉਹ ਇੱਥੋਂ ਅਸੀਂ ਜਿੱਤ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।